ਆਪਣੇ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ ਵੀ ਆ ਜੋ ਵੀ ਪਟਾਰ ਦੇ ਵਿੱਚ ਕਤਲ ਹੋਇਆ ਠੀਕ ਆ ਕਰਨ ਵੀਰ ਦਾ ਸਾਡੇ ਟਾਰਗੇਟ ਸਿਰਫ ਕਰਨ ਹੀ ਮਾਂ ਸਾਨੂੰ ਪਤਾ ਹੀ ਕਿ ਜੱਗੂ ਦੀ ਮਾਤਾ ਉਹ ਗੱਡੀ ਦੇ ਵਿੱਚ ਬੈਠੀ ਆ ਤੇ ਨਾ ਰਾਤ ਦੇ ਮੇਰੇ ਕਰਕੇ ਪਤਾ ਲੱਗਾ ਕਦੀ ਕੋਈ ਮੂੰਹ ਚੋ ਕੇ ਵੀਡੀਓ ਪਾਣਦਾ ਵਾ ਕਦੀ ਕੋਈ ਮੂੰਹ ਚੋ ਕੇ ਵੀਡੀਓ ਪਾਣਦਾ ਵਾ ਠੀਕ ਆ ਬੜੇ ਵੀਡੀਓ ਵੀਡੀਓ ਪਾਈ ਜਾਂਦੇ ਆ ਨਾ ਕਿ ਇਹਨੂੰ ਗੱਲ ਦਾ ਪਤਾ ਨਾ ਕਿ ਇਹਨੂੰ ਬਾਤ ਦਾ ਪਤਾ ਕੋਈ ਕਹਿੰਦਾ ਪਹਿਲਾਂ ਕਦੀ ਇਹ ਚਵਾਕ ਮਾਰਨਦੇ ਕਦੀ ਬੁੱਢੀ ਮਾਰਨਦੇ ਠੀਕ ਹੈ ਫਿਰ ਇਹ ਗੱਲ ਚਵਾਕ ਦੀ ਤੇ ਚਵਾਕ ਵਾਲੇ ਕੰਮ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਹੈਗਾ ਠੀਕ ਹੈ ਨਾ ਡੋਣੀ ਦੇ ਨੂੰ ਪਤਾ ਹੀ ਤਾਂ ਨਾ ਸਾਨੂੰ ਪਤਾ ਹੀ ਸਾਡੇ ਕਿਨੂੰ ਹੀ ਨਹੀਂ ਪਤਾ ਉਹ ਅਮਰ ਦਾ ਆਪਣਾ ਇੱਕ ਰੋਲਾ ਚੱਲਦਾ ਸੀ ਅਲੱਗ ਤੋਂ ਠੀਕ ਹੈ ਤੇ ਅਮਰ ਨੇ ਹੀ ਮੁੰਡੇ ਭੇਜੇ ਉੱਥੇ ਠੀਕ ਹੈ ਨਾ ਸਾਨੂੰ ਪੁੱਛਿਆ ਤੇ ਨਾ ਸਾਨੂੰ ਦੱਸਿਆ ਬਾਅਦ ਚ ਦੱਸਿਆ ਨੇ ਕਿ ਆਹ ਕੰਮ ਹੋ ਗਿਆ ਠੀਕ ਹੈ ਬਾਕੀ ਰਹੀ ਗੱਲ ਜੱਗੂ ਦੀ ਮਾਤਾ ਦੀ। ਇੱਕ ਅਰੀਕ ਕਿ ਤੋਫਰੋਤੀ ਮੰਗਦੀ ਆ, ਅਰੀਕ ਕਿ ਨੂੰ ਫੋਨ ਆਉਂਦੀ ਆ। ਠੀਕ ਆ। ਸਾਡੇ ਲੱਗਦੀ ਗੱਲ ਆ। ਇਹਨੇ ਇੱਕ ਮੁੰਡੇ ਨੂੰ ਸੂਨ ਲਾਇਆ ਠੀਕ ਆ 20 ਲੱਖ ਦਾ। ਵੀਡੀਓ ਕਾਲ ਲਾਈ ਇਹਨੇ ਉਹਨੂੰ ਕਿ ਮੈਂ ਜੱਗੂ ਦੀ ਮਾਤਾ ਬੋਲਦੀ ਆ ਤੇ ਤੋ 20 ਲੱਖ ਰੁਪਏ ਲਾਣਾ ਵਾ। ਉਹਦੇ ਘਰ ਇਹਨੇ ਮੁੰਡੇ ਵੀ ਭੇਜੇ। ਉਹ ਬੰਦਾ ਐਸਐਸਪੀ ਦਫ਼ਤਰ ਵੀ ਗਿਆ। ਉਹ ਬੰਦਾ ਹੋਰ ਅਫਸਰਾਂ ਕੋ ਵੀ ਗਿਆ। ਉਹਦੀ ਕੋਈ ਸੁਣਵਾਈ ਨਹੀਂ ਹੋਈ ਕਿਉਂਕਿ ਇਹ ਕਿਉਂਕਿ ਜੱਗੂ ਦੇ ਅਗੇ ਪੁਲਿਸ ਚ ਵਧੀਆ ਸਾੜੀਆਂ ਵਧੀਆ ਪੋਸਟ ਦਾ ਪੂਰੀ ਹੋ ਕੇ ਰਿਪੋਰਟ ਦੀ ਉਹਨਾਂ ਨੇ ਬਾਕੀ ਜਿਹੜੇ ਵੀਰ ਇੰਸਟਾਗ੍ਰam ਫੇਸਬੁੱਕ ਤੇ ਬੋਲਣ ਦੇ ਆ ਵੀਡੀਓ ਪਾਉਣ ਦੇ ਆ ਵੀਰੇ ਤੁਸੀਂ ਹੈਗੇ ਨੇ ਹੋਰ ਜ਼ਿਲ੍ਹਿਆਂ ਦੇ ਹੋਰ ਸ਼ਹਿਰਾਂ ਦੇ ਬਾਕੀ ਮੇਰਾ ਵੀਰ ਹੋ ਸਕਦਾ ਤੁਸੀਂ ਸੱਚੇ ਹੋ ਠੀਕ ਆ ਪਰ ਇੱਕ ਵਾਰੀ ਇਹਦੇ ਹਲਕੇ ਚ ਆ ਕੇ ਇਹਦਾ ਬੁਕਾਰ ਤੇ ਪਤਾ ਕਰੋ ਇਹਦਾ ਕੀ ਹੀ ਤੇ ਕੀ ਨਹੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਸਾਰੀ ਗੱਲ ਦਾ ਪਤਾ ਹੀ ਆ ਪੁਲਿਸ ਨੂੰ ਹੀ ਸਾਰਾ ਕੁਝ ਪਤਾ ਹੈ ਇਹਦੇ ਬਾਰੇ ਬਾਕੀ ਗਰਦਾਸਪੁਰ ਦੇ ਵਿੱਚ ਕਾਦੀਆਂ ਦੇ ਵਿੱਚ ਬਟਾਲੇ ਦੇ ਵਿੱਚ 80 ਤੋਂ 90% ਲੋਕ ਖੁਸ਼ ਵਾ ਅਸੀਂ ਫਿਰ ਵੀ ਮੰਨਦੇ ਆ ਕਿ ਸਾਡੇ ਤੋਂ ਇਹ ਕੰਮ ਗਲਤ ਹੋ ਗਿਆ ਨਾ ਕਿ ਦੀ ਮਾਂ ਹੀ ਮਰਨੀ ਚਾਹੀਦੀ ਤੇ ਬਾਕੀ ਜਦੋਂ ਜੱਗੂ ਦੀ ਮਾਤਾ ਨੇ ਸ਼ੁਭਮ ਨਾਲ ਰਲ ਕੇ ਜੱਗੂ ਦੀ ਜਨਾਨੀ ਮਰੀ ਆ ਪਹਿਲਾਂ ਇਹਨਾਂ ਗੱਲ ਘੁਟਿਆ ਫਿਰ ਉਹਦੇ ਸਿਰ 'ਚ ਗੋਲੀ ਮਾਰੀ ਇਹਨਾਂ ਨੇ ਤੇ ਰਾ ਦੇ 9:30 ਵਜੇ ਸਸਕਾਰ ਕਰਤਾ ਤੇ ਉਦੋਂ ਕੋਈ ਕਿਉਂ ਨਹੀਂ ਬੋਲਿਆ ਕਿੰਨੂੰ ਨਹੀਂ ਪਤਾ ਗੱਲ ਦਾ ਉਦੋਂ ਕਿਉਂ ਨਹੀਂ ਕਹਿੰਨੇ ਆਵਾਜ਼ ਚੁੱਕੀ ਜੇ ਭਰਾ ਤੂੰ ਹੀ ਐਡੇ ਸੱਚੇ ਰੇ ਤੇ ਉਹ ਵੀ ਬੋਲਦੇ ਨਾ ਉਦੋਂ ਉਹ ਵੀ ਗੱਲ ਚੁੱਕਦੇ ਨਾ ਕੀ ਗੱਲ ਹੋ ਕੇ ਦੀ ਧੀ ਨਹੀਂ ਗੱਲ ਇਹ ਹੀ ਕਿ ਉਹ ਇੱਕ ਗਰੀਬ ਘਰ ਦੀ ਕੁੜੀ ਹੀ ਇਕੱਲੀ ਇਕੱਲੀ ਉਹ ਕੁੜੀ ਠੀਕ ਆ ਤੇ ਇਹ ਇੱਕ ਗੈਂਸਟਰ ਦੀ ਮਾਂ ਵਾ ਇਹ ਜਾਲਾ ਹੁਆ ਹੋ ਗਿਆ ਤੇ ਉਹ ਕਹੇ ਦੀ ਧੀ ਨਹੀਂ ਬਾਕੀ ਜਿਬ ਬੋਲਣਾ ਤੇ ਮੇਰਾ ਵੀਰ ਸੱਚ ਬੋਲੋ ਬਾਕੀ ਮੇਰਾ ਵੀਰ ਨਾ ਗੱਲਾਂ ਮੀਡੀਆ ਨਾਲ ਵੇਖੋ ਉਹਦੇ ਪਿੱਛੇ ਦੀ ਬੈਕਗ੍ਰਾਉਂਡ ਵੇਖੋ ਉਹਦੇ ਪਿੱਛੇ ਦੀ ਸਚਾਈ ਵੇਖੋ ਬਾਕੀ ਮੇਰਾ ਵੀਰ ਹੀ ਨਹੀਂ ਕਹਿੰਦੇ ਵੀ ਅਸੀਂ ਸਹੀ ਹੋਾਂਗੇ ਅਸੀਂ ਵੀ ਗਲਤ ਹੋਾਂਗੇ ਤੇ ਉਹ ਵੀ ਗਲਤ ਆ ਪਰ ਮੇਰਾ ਵੀਰ ਤੂੰ ਹੀ ਸੱਚ ਬੋਲਣਾ ਸਿੱਖੋ ਬਾਕੀ ਮੇਰਾ ਵੀਰ ਜਦੋਂ ਇਹਨੇ ਸੰਜੀਵ ਬੱਬਾ ਮਰਵਾਇਆ ਅੰਬਰਸਰ ਵਾਲਾ ਉਹ ਵੀ ਆਪਣੀ ਫੈਮਿਲੀ ਦੇ ਨਾਲ ਹੀ ਉਹਨਾਂ ਉਹਦੇ ਅੱਗੇ ਉਹਦੇ ਜਵਾਗ ਬੈਠਾ ਹੀ ਪਿੱਛੇ ਉਹਦੀ ਘਰ ਵਾਲੀ ਬੈਠੀ ਤੇ ਉਹ ਵੀ ਆਪਣੇ ਜਵਾਗ ਨੂੰ ਬਚਾਉਣ ਕਰਕੇ ਮਰਿਆ ਉਹ ਆਪਣੇ ਜਵਾਗ ਅੱਗੇ ਹੋ ਗਿਆ ਤੇ ਜੇ ਉਹਦਾ ਜਵਾਗ ਮਰ ਜਾਂਦਾ ਫਿਰ ਉਦੋਂ ਤਹਨੇ ਗਲਤੀ ਵੀ ਨਹੀਂ ਮੰਨੀ ਤੇ ਹੀ ਤੇ ਫਿਰ ਵੀ ਗਲਤੀ ਮੰਨਣ ਦੇ ਆ ਵੀ ਚਲੋ ਸਾਡੇ ਤੋਂ ਗਲਤ ਹੋ ਗਿਆ ਵਾ ਤੇ ਬਾਕੀ ਆਪਾਂ ਇਹਦੀ ਮਾਤਾ ਕੋਈ ਜਾਣ ਬੁੱਝ ਕੇ ਨਹੀਂ ਮਾਰੀ ਉਹਦੀ ਘੜੀ ਹੀ ਤੇ ਉਹ ਚਲ ਗਈ ਹੈ ਦੁਨੀਆ ਤੋਂ ਠੀਕ ਹੈ ਤੇ ਬਾਕੀ ਉਹਨੇ ਵੀ ਕਿਸ ਦੀ ਧੀ ਮਾਰੀ ਤੇ ਬਾਕੀ ਸਾਰਾ ਕੁਝ ਇੱਥੇ ਹੀ ਆ ਤੇ ਦੂਜੀ ਗੱਲ ਇਹ ਆ ਵੀ ਹੁਣ ਇਹ ਧਰਨੇ ਲੌਂਦਾ ਫਿਰਦਾ ਵਾ ਇਨਸਾਫ ਚਾਹੀਦਾ ਵਾ ਵੀ ਇਹ ਕਿੱਡਾ ਕ ਪੱਦਰਾ ਹੈ ਤੇ ਬਾਕੀ ਲੋਕੀ ਕਹਿੰਦੇ ਵੀ ਇਹ ਲੋਕਾਂ ਨੇ ਕੁੜੀਆਂ ਦੇ ਵਿਆਹ ਕਰਦੀ ਹੀ ਫਲਾਂਟਿੰਗ ਕਰਦੀ ਹੀ ਉਹ ਕਿਹੜੀ ਕੋਲੋਂ ਪੈਸੇ ਲੌਂਦੀ ਹੀ ਠੀਕ ਆ ਕਦੀ ਉਧਰੋਂ ਫਰੋਤੀ ਦੇ ਪੈਸੇ ਫੜ ਲਿਆ ਕਦੀ ਸਮਾਨ ਦੇ ਪੈਸੇ ਫੜ ਲਿਆ ਵੀ ਇਹੀ ਕੋ ਚੱਲਣ ਡਿਆ ਹੀ ਆਪਾਂ ਇਹ ਸਾਰਾ ਕੁਝ ਬੋਲਣਾ ਨਹੀਂ ਹੀ ਪਰ ਇਹ ਆ ਕੇ মিডিਆ ਵਿਖਾਉਣੀ ਕੋਈ ਡਿਆ ਵਾ ਬਾਕੀ ਇਹਨੇ ਕਿਦੋਂ ਸਿੱਦੂ ਨੂੰ ਸਿਲਾਮ ਰਵਾਇਆ ਹੀ ਤੇ ਉਦੋਂ ਇਹਦਾ ਉਹਨਾਂ ਕੀ ਰੌਲਾ ਹੈ ਇਹ ਕਿਨੇ ਫੇਮ ਕਰਕੇ ਮਲਵਾਇਆ ਉਹਨੂੰ ਠੀਕ ਆ ਤੇ ਉਹਦਾ ਟੱਬਰ ਵੀ ਤਾਂ ਜਿੰਦੇ ਜੀ ਮਰੀ ਗਿਆ ਹੀ ਉਹਨਾਂ ਚ ਕੀ ਕੀ ਰਹਿ ਗਿਆ ਹੀ ਕੱਲਾ ਕੱਲਾ ਉਹ ਮੁੰਡਾ ਹੀ ਠੀਕ ਆ ਤੇ ਬਾਕੀ ਉਹ ਬੰਦਾ ਪੱਗ ਨੂੰ ਕਿੰਨਾ ਰਿਪਰੈਜ਼ੈਂਟ ਕਰਨ ਰਿਹਾ ਸੀ ਉਹ ਉਹ ਬੰਦੇ ਨੇ ਕਿੰਨਾ ਪੰਜਾਬ ਨੂੰ ਅੱਗੇ ਲੈਣਾ ਇਹਦੇ ਇਹਦੀ ਮਾਣਾ ਕਿ ਇਹਨੂੰ ਕੀ ਘਾਟਾ ਪੈਣਾ ਮਰਨ ਤੋਂ ਠੀਕ ਆ ਲੋਕੋਂ થોੜੀ ਸੋਖੀ ਹੋਏ ਹੋਣਗੇ ਠੀਕ ਆ ਉਹ ਜਿਹੜਾ ਇਹਨੇ ਡਾਰਾ ਬੰਦਾ ਮਾਰ ਕੇ ਸੁੱਟਦਾ ਬਿਨਾਂ ਗੱਲ ਤੋਂ ਹੀ ਤੇ ਉਸ ਤੋਂ ਬਾਅਦ ਜਿਹੜੇ ਇਹਨੇ ਬੰਦੇ ਭੇਜੇ ਹੀ ਉਹ ਵੀ ਇਹਨੇ ਉੱਥੇ ਪੁਲਿਸ ਨੂੰ ਫੜਾ ਤੇ ਇਹਦੇ ਮਨ ਇਨਕਾਊਂਟਰ ਕਰਵਾਤਾ ਠੀਕ ਆ ਨਾਲੇ ਨੇ ਜੇਲ੍ਹ 'ਚ ਜੁੱਤੀਆਂ ਖਾਧੀਆਂ ਬਾਅਦ 'ਚ ਉਹਨਾਂ ਤੋਂ ਤੇ ਫਿਰ ਉਹਨਾਂ ਨੇ ਇਹਦੇ ਬੰਦੇ ਮਾਰੇ ਵੀ ਤੂੰ ਕੀ ਕਰਤੂਦ ਕੀਤੀ ਓ ਇੱਕ ਵਕ ਖੱਚ ਬੰਦਾ ਸਰੇਦਾ ਏ ਇਹ ਕਿਹਦਾ ਸਗਾ ਸਗਾ ਨਹੀਂ ਹੈਗਾ ਬਾਕੀ ਏ ਬਾਕੀ ਸਾਡੀਆਂ ਮਾਵਾਂ ਤੁਹਾਨੂੰ ਡਾਕ ਰੀਆਂ ਹੋਣਗੀਆਂ ਠੀਕ ਹੈ ਕੰਮਾਂ ਤੋਂ ਸਾਨੂੰ ਹੱਲਾਸ਼ੀਰੀਆਂ ਦਿੰਦੀਆਂ ਠੀਕ ਹੈ ਇਹ ਵੀ ਉਹਨੂੰ ਫੂਲੋ ਸਪੋਰਟ ਕਰਦੀ ਹੀ ਉਹਦੀ ਠੀਕ ਹੈ ਬਚਾਉਣ ਵਾਲੀ ਇਹਨੂੰ ਉਹਦੀ ਮਾਵਾਂ ਠੀਕ ਹੈ ਵੀ ਮੇਰਾ ਮੁੰਡਾ ਮਾਸ ਨਾ ਪੇਸ਼ੀ ਤੇ ਉਹਨਾਂ ਨੇ ਇਦਾਂ ਉਦਾਂ ਕਰਕੇ ਠੀਕ ਹੈ ਇਹ ਆ ਬੈਠਾ ਜੇਲ੍ਹ ਚ ਠੀਕ ਹੈ ਇਹਨੂੰ ਪਰਾਂ ਮੈਂ ਬਾਹਰ ਮਰ ਜਣਾ ਇਹਨੇ ਠੀਕ ਹੈ ਫੋਨ ਇਹਦਾ ਚੱਲਣ ਡਿਆ ਸਾਰਾ ਕੁਝ ਇਹਦਾ ਚੱਲਣ ਡਿਆ ਵਾ ਠੀਕ ਹੈ ਨਾ ਇਹਨੂੰ ਕੋਈ ਤੰਗੀ ਪਰੇਸ਼ਾਨੀ ਆਉਂਦੀ ਆ ਠੀਕ ਆ ਜਿਹੜੇ ਹੋਰ ਬੰਦੇ ਆ ਉਹਨਾਂ ਦਾ ਕਿਸਦਾ ਫੋਨ ਵੀ ਚੱਲਣ ਡਿਆ ਜੇਲ੍ਹ ਦੇ ਵਿੱਚ ਠੀਕ ਆ ਉਹਨਾਂ ਨੇ ਕਰੀ ਧੁੱਪੋਂ ਨਹੀਂ ਵੇਖੀ ਵੀ ਧੁੱਪ ਗਈ ਹੁੰਦੀ ਆ ਤੇ ਇਹ ਭਾਈ ਹੁਣੀ ਪੂਰੀ ਅੰਤਰੈਸ਼ ਕਰਨ ਡੇ ਉੱਥੇ ਬਾਕੀ ਨੇ ਜਦੋਂ ਗੋਰੇ ਦਾ ਕਤਲ ਕਰਵਾਇਆ ਉਹਦੇ ਵਿਚਾਰਾ ਇੱਕ ਸਜੰਤਾਈ ਕਰਕੇ ਜੇਲ੍ਹ ਘਟਣ ਡਿਆ ਈ ਤੇ ਮੈਨੂੰ ਪਤਾ ਵੀ ਹੈਗਾ ਇਹ ਕਿ ਸਾਡੀ 2-3 ਸਾਲ ਤੋਂ ਉਹਨਾਂ ਗੱਲਬਾਤ ਨਹੀਂ ਹੋਣ ਦੀ ਉਹ ਸੜੀ ਗੱਲਬਾਤ ਦਾ ਪਤਾ ਈ ਉਹਾਰੇ ਆਪਣੇ ਘਰ ਬੈਠੇ ਠੀਕ ਤੇਲੇ ਜਿਹੋਨੇ ਸਰੂਏ ਤੇਗੇਦੇ ਉਹਨਾਂ ਦਾ ਕੰਮ ਕਰਵਾਤਾ ਠੀਕ ਤੇ ਬਿਲਾ ਬਰਗਰ ਨੇ ਪਹੁੰਚ ਨਹੀਂ ਪਾਈ ਇਹਨੇ ਪੋਚ ਪਾਤੀ ਲੀਦਾ ਜੀ ਕੋ ਬਾਅਦ ਚ ਇਹ ਬਿਲਾ ਬਰਗਰ ਪਹੁੰਚ ਕੀ ਪਉਣੀ ਆ ਤੇ ਬਾਕੀ ਰਾਣਾ ਵੀਰ ਵੀ ਘਰੇ ਬੈਠਾ ਆਕੜਾ ਵਿਚਾਰਾ ਕੁਝ ਕਰਨ ਲਿਆ ਵਿਆਹ ਰਾਏ ਘਰ ਬੈਠਾ ਹੈ ਆਪਣੇ ਅਰਮਾਨ ਨਾਲ ਠੀਕ ਆ ਇਹਨੇ ਉਹਦਾ ਵੀ ਨੁਕਸਾਨ ਕਰਵਾਇਆ ਇਹਨੇ ਤੇਨੇ ਇਹ ਤੱਕ ਕੰਮ ਕਰਾ ਚਾਹਦਾ ਕੀਤਾ ਵਾ ਤੇ ਬਾਕੀ ਆੜੀਆਂ ਗੈਂਗ ਬੜੀਆਂ ਨਾ ਇਹ ਸਾਰੀਆਂ ਸ਼ੁਰੂ ਹੀ ਨੇ ਜਿਹਨੇ ਕੀਤੀਆਂ ਵਾ 2012 ਚ ਨੇ ਸ਼ੁਰੂਆਤ ਕੀਤੀ ਸਾਰੇ ਗਾਇ ਇਹਦੇ ਟੀਰ ਕਾਕਾ ਹੀ ਮੁੰਡਾ ਧਿਆਨਪੁਰ ਵਾਲਾ ਉਥੇ ਨੇ ਦੋ ਤਿੰਨ ਬੰਦੇ ਭੇਜ ਕੇ ਤੇ ਉਹ ਮਰਵਾਤਾ ਬਿਨਾਂ ਗੱਲ ਤੋਂ ਉਦਾਂ ਹੀ ਇਹ ਸਾਰਾ ਕੋਈ ਨੇ ਨੇ ਸ਼ੁਰੂ ਕੀਤਾ ਵਾ ਬਾਕੀ ਨੇ ਜਿਹੜੋ ਗੁਰਦਾ ਕਤਲ ਕਰਵਾਇਆ ਉਹ ਬਾਰ ਕੇ ਨੂੰ ਫੁੰਗ ਲਾਇਆ ਕਹਿੰਦਾ ਰਾਣੇ ਦਾ ਬਾਪੂ ਜਦੋਂ ਜੇਲ੍ਹ ਚੋਂ ਬਾਹਰ ਆਇਆ ਉਹ 150 ਗੋਲੀ ਮਰੋਣੀ ਆ ਤੇ ਉਹਦਾ ਇੱਕ ਦੂਰ ਉਹ ਬੰਦਾ ਪਿਛੇ ਤੇ ਬਾਕੀਆਂ ਜੋ ਗੋਲ ਹੋਇਆ ਨਾ ਇਹਦੇ ਗਾੜੀ ਆਇਆ ਵਾ ਬਾਕੀ ਆਡਾ ਕੋਈ ਟਾਰਗੇਟ ਨਹੀਂ ਹੈਗਾ ਵੀ ਇਹਦੀ ਮਾਰ ਨੁਕਸਾਨ ਕਰਨਾ ਵਾ ਪਰ ਦੇਲੀ ਵਾਲੇ ਨਹੀਂ ਇੱਥੇ ਹੀ ਆ ਇਸ ਹਰਕਤ ਜਦ ਅੱਗੇ ਆਇਆ ਵਾ ਜੇ ਬਾਕੀ ਦੀ ਗੱਲ ਸੁਣਾ ਇੱਕ ਹੋਰ ਤੋਂ ਤੂੰ ਕਰੇ ਕਿ ਇਹਦੀ ਭੈਣ ਦਾ ਪਤਾ ਕਰਾਉਂਦੇ ਆ ਕਰੇ ਕਿ ਇਹਦੀ ਮੰਮੀ ਦਾ ਪਤਾ ਕਰਾਉਂਦੇ ਆ ਵਾ ਇਹ ਗੱਲ ਯਾਦ ਰੱਖ ਲੈ ਤੇਰੇ ਇੰਜੀਨੀਅਰ ਸਰਦਾਰ ਸਾਰੇ ਕਿਆਨੇ ਜਾ ਗਏ ਆ ਕੰਮ ਤੇਰਾ ਕਾਢਿਆਂ ਪਾ ਲਾਇਆ ਤੇਰਾ ਕੀ ਹਿਸਾਬ ਤਾਵਾਂ ਇਹਦੇ ਨਤੀਜੇ ਬਹੁ ਮੜ ਨਿਕਲੇ ਬਾਅਦ ਚ ਘਰਾਂ ਦੇ ਵੱਡ ਵੱਡ ਮਰਨੇ ਬਾਅਦ ਬੜੇ ਬੰਦੇ ਸਾਧ ਨੂੰ ਇਹ ਇੰਨੀ ਗੱਲ ਯਾਦ ਰੱਖ ਲੈ ਤੇ ਬਾਕੀ ਜਿੰਨੇ ਵੀ ਜਨ ਮਾਰ ਲਾ ਕੇ ਹੋ ਗਏ ਮਕੀਤਾ ਤੇ ਛੱਡਣਾ ਮਗਰ ਕੋਈ ਨਹੀਂ ਦਾ ਬਾਅਦ ਚ ਇਹ ਗੱਲ ਯਾਦ ਰੱਖ ਲੈ ਜਦੋਂ ਦਾ ਤੂੰ ਇਹ ਲੈਂਡ ਦੇ ਵਿੱਚ ਆਇਆ ਵਾ ਠੀਕ ਆ ਉਹ ਆਪਣੀ ਮਾਤਾ ਅੱਗੇ ਕਰ ਛੱਡੀ ਆ ਤੇ ਹੁਣ ਹੀ ਕੋਈ ਸ਼ਰਮ ਕਰਨਾ ਹੁਣ ਵੀ ਖੁਦਾਰੇ ਕੰਮ ਕਰੀ ਜਾਂਦਾ ਵੀ ਉਹਦਾ ਸਸਕਾਰ ਕਰ ਦੇ ਠੀਕ ਆ ਵੀ ਹੁਣ ਤੂੰ ਉਹਨੂੰ ਸੜਕ ਦੇ ਵਿੱਚ ਲੰਮੇ ਪਾਤਾ ਵਾ ਬੰਦਿਆਂ ਵਾਲੇ ਕੰਮ ਕਰੀਦੇ ਹੁੰਦੇ ਆ ਠੀਕ ਆ ਨਾ ਕੁੜੀਆਂ ਵਾਲੇ ਕੰਮ ਨਹੀਂ ਕਰਦੇ ਹੁੰਦੇ ਬਾਕੀ ਰਣਾ ਤੂੰ ਕੁੜੀ ਆ ਨਾ ਤੂੰ ਅਜੇ ਤੱਕ ਕਿਸਦਾ ਬਣਿਆ ਨਾ ਤੂੰ ਕਿਸਦਾ ਸਗਾ ਹੈਗਾ ਠੀਕ ਆ ਪਹਿਲਾਂ ਤਾਂ ਮਸਤੀ ਵੀ ਆਮਰਾਤਾ ਠੀਕ ਆ ਉਹ ਜਦੋਂ ਕੋਈ ਸੁਣਦੀ ਲੋਟ ਲਟ ਕੀਤੀ ਤੇ ਅੱਧਾ ਦਾ ਤੂੰ ਸੋਣਾ ਕਰਕੇ ਤੇ ਉਹ ਵੀ ਮਰਵਾਤਾ ਹੈ ਤੂੰ ਹੈਗਾ ਨਾ ਮੈਂ ਤੈਨੂੰ ਬੰਦਾ ਪੁੱਛੇ ਉਹ ਇਤਕ ਚਾਹੀਦਾ ਕੰਮ ਕੀਤਾ ਘੜਾ ਵਾ ਅੱਜੋ ਜਿਹੜਾ ਵੀ ਮੋੜ ਪੰਜਾਬ ਚ ਖਰਾਬ ਹੋਇਆ ਪਿਆ ਨਾ ਇਹ ਸਾਰਾ ਕੋਈ ਤੇਰੀ ਦੇਣ ਵਾ ਠੀਕ ਹੈ ਨਾ ਤੂੰ ਸਾਰੰਦੇ ਕਾ ਛੜਾਏ ਤੂੰ ਕੰਮ ਕੀਤਾ ਘੜਾ ਇਤਕ ਚਾਹੀਦਾ ਹੈ ਉਦੋਂ ਕਿਹਦਾ ਕਰ ਲੋ ਹਿੰਦਾ ਸੀ ਤੂੰ ਡੋਲੇ ਫਲਾ ਫਲਾ ਤੂੰ ਜਦੋਂ ਹੈ ਤੂੰ ਈਮੋਜੀਆ ਪਾਉਂਦਾ ਸੀ ਹੁਣ ਤੇਰੀ ਬਾਟੰਡੀ ਆ ਤੇਰੀ ਬੰਦੇ ਵਾਲੇ ਕੰਮ ਕਰ